ਉਹ ਹਾਂ ਉਸਤਾਦ, ਤੈਂ ਹੁਣ ਕਿਹੜੀ ਸੋਚੀ ਪਈ ਆ?
ਜੀ ਬਸ ਮੈਂ ਇਹੀ ਸੋਚੀ ਜਾਂਦੀ ਸੀ, ਮੰਮੀ ਹੁਣਾਂ ਦੇ ਕਹਿਣ ਤੇ ਮੈਂ ਆ ਤਾਂ ਗਈ ਡਾਕਟਰ ਕੋਲ, ਪਰ ਇਸ ਵਾਰੀ ਫੇਰ ਮੈਨੂੰ ਇੱਥੋਂ ਨਾ ਸੁਣਨ ਨੂੰ ਮਿਲੀ ਨਾ, ਪਰ ਉਹਨਾਂ ਨੂੰ ਜਾ ਕੇ ਫੇਸ ਕਿੱਦਾਂ ਕਰੂੰਗੀ?
ਦੇਖ, ਮੈਨੂੰ ਨਾ ਤਾਂ ਤੇਰੀ ਮਾਤਾ ਤੇ ਯਕੀਨ ਸੀ, ਨਾ ਆਪਣੀ ਮਾਤਾ ਤੇ ਯਕੀਨ ਸੀ। ਮੈਂ ਕਿਹਾ ਇਹ ਤਾਂ ਉਹੀ ਨਾ ਹਵਾ ਤੇ ਤੀਰ ਮਾਰਦੀਆਂ ਪਈਆਂ, ਪਰ ਨਾਨੀ ਝੂਠੀ ਨਹੀਂ ਹੋ ਸਕਦੀ। ਨਾਨੀ ਨੂੰ ਸਾਰਾ ਪਤਾ ਲੱਗ ਜਾਂਦਾ ਕਿ ਜਵਾਕ ਕਦੋਂ ਤੇ ਕਿਵੇਂ ਹੋਣ ਵਾਲਾ ਹੁੰਦਾ।
ਚਲੋ ਠੀਕ ਹੈ, ਜੇ ਨਾਨੀ ਜੀ ਨੇ ਵੀ ਭੇਜਿਆ ਹਸਪੀਟਲ ਤੇ ਕੋਈ ਸੋਚ ਕੇ ਹੀ ਭੇਜਿਆ ਹੋਣਾ। ਕੋਈ ਗੱਲ ਨਹੀਂ, ਹੁਣ ਡਾਕਟਰ ਆਊਗੇ ਤੇ ਪਤਾ ਲੱਗੂਗਾ ਵੀ ਕੀ ਕਹਿੰਦੇ ਨੇ।
ਤੈਨੂੰ ਮੈਂ ਇੱਕ ਗੱਲ ਦੱਸਾਂ, ਅੱਗੇ ਆਪਾਂ ਡਾਕਟਰ ਕੋਲ ਕਿੰਨੀ ਵਾਰ ਆਏ ਹੋਏ ਆ, ਉਦੋਂ ਮੈਨੂੰ ਨਾ ਉੱਦਾਂ ਦੀ ਵਾਈਬ ਨਹੀਂ ਆਉਂਦੀ ਸੀ ਜਿੱਦਾਂ ਦੀ ਅੱਜ ਵਾਈਬ ਆ ਰਹੀ ਹੈ। ਅੱਜ ਮੈਨੂੰ ਐਂ ਲੱਗਦਾ ਕਿ ਸਭ ਕੁਝ ਠੀਕ ਹੀ ਹੋਏਗਾ।
ਚਲੋ ਠੀਕ ਹੈ ਜੀ, ਜੇ ਤੁਹਾਨੂੰ ਵਾਈਬ ਵਧੀਆ ਆਂਦੀ ਪਈ ਨਾ ਤੇ ਇਸ ਵਾਰੀ ਮੈਨੂੰ ਵੀ ਵਧੀਆ ਜਿਹਾ ਕੁਛ ਲੱਗਦਾ ਪਿਆ। ਜਿੱਦਾਂ ਮੇਰੀ ਮੰਮੀ ਦਾ ਘਰ ਆ ਕੇ ਮੇਰੇ ਪੇਟ ਨੂੰ ਦੇਖ ਕੇ ਨੋਟ ਕਰਨਾ, ਜਾਂ ਮੰਮੀ ਨੇ ਨਾਨੀ ਨੂੰ ਬੁਲਾਇਆ, ਨਾਨੀ ਦਾ ਪੇਟ ਨੂੰ ਹੱਥ ਲਾ ਕੇ ਚੈੱਕ ਕਰਨਾ। ਚਲੋ ਵਧੀਆ ਹੋਊਗਾ, ਡਾਕਟਰ ਨੂੰ ਆਉਣ ਦਿਓ, ਦੇਖਦੇ ਹਾਂ ਕੀ ਕਹਿੰਦੇ ਆ ਫਿਰ।
ਤੁਸੀਂ ਇੰਨੇ ਦਿਨਾਂ ਬਾਅਦ ਇੱਥੇ? ਹਾਂਜੀ, ਦੱਸੋ, ਪ੍ਰੈਗਨੈਂਸੀ ਦੇ ਟੈਸਟ ਕਰਾਉਣੇ ਜਾਂ ਕੁਛ ਹੋਰ?
ਬਸ ਡਾਕਟਰ ਜੀ, ਘਰੇ ਨਾ ਨਾਨੀ ਜੀ ਆਏ ਹੋਏ ਸੀ, ਉਹਨਾਂ ਨੂੰ ਨਾ ਮੇਰੇ ਵੱਲ ਦੇਖ ਕੇ ਪਤਾ ਨਹੀਂ ਕਿਉਂ ਇਦਾਂ ਲੱਗਾ ਕਿ ਮੈਨੂੰ ਦਿਨ ਚੜ੍ਹੇ ਹੋਏ ਨੇ, ਪਰ ਮੈਨੂੰ ਆਪਣੇ ਆਪ 'ਚ ਕਦੇ ਫੀਲ ਨਹੀਂ ਹੋਇਆ ਕਿ ਕੁਛ ਇੱਦਾਂ ਦੇ ਸਿੰਪਟਮ ਹੈਗੇ। ਬਸ ਉਹੀ ਵਹਿਮ ਕੱਢਣ ਆ ਗਏ ਤੁਹਾਡੇ ਕੋਲ।
ਦੇਖੋ, ਵਹਿਮ ਦਾ ਕੋਈ ਇਲਾਜ ਨਹੀਂ ਹੈ, ਤੁਹਾਡੇ ਬੱਚਾ ਹੋਣਾ ਇੰਪੋਸੀਬਲ ਹੈ। ਮੈਂ ਤੁਹਾਨੂੰ ਪਹਿਲੇ ਵੀ ਕਿਹਾ ਸੀ।
ਦੇਖੋ ਮੈਡਮ ਜੀ, ਆਸ ਤੇ ਦੁਨੀਆ ਕਾਇਮ ਆ। ਅਸੀਂ ਵੀ ਅੱਜ ਇੱਕ ਆਸ ਹੀ ਲੈ ਕੇ ਆਏ ਆ। ਤੁਸੀਂ ਪਿਛਲੀ ਵਾਰ ਸਾਨੂੰ ਇਹ ਵੀ ਕਿਹਾ ਸੀ ਕਿ ਜਿਸ ਦਿਨ ਇਹ ਪ੍ਰੈਗਨੈਂਟ ਹੋ ਗਈ, ਉਹ ਕੋਈ ਚਮਤਕਾਰ ਹੀ ਹੋਊਗਾ। ਕੀ ਪਤਾ ਰੱਬ ਨੇ ਸਾਡੇ ਨਾਲ ਕੋਈ ਚਮਤਕਾਰ ਹੀ ਕਰਤਾ ਹੋਵੇ।
ਜੇ ਤੁਹਾਨੂੰ ਲੱਗਦਾ ਕਿ ਤੁਸੀਂ ਪ੍ਰੈਗਨੈਂਟ ਹੋ, ਤੁਸੀਂ ਘਰੇ ਪ੍ਰੈਗਨੈਂਸੀ ਟੈਸਟ ਕਰ ਲੈਂਦੇ।
ਜੀ ਦੇਖੋ ਜੀ, ਮੈਂ ਨਾ ਇਹੋ ਜਿਹੇ ਘਰੇ ਬਥੇਰੇ ਟੈਸਟ ਕੀਤੇ ਨੇ ਤੇ ਮੈਨੂੰ ਹੁਣ ਉਹਨਾਂ 'ਤੇ ਭਰੋਸਾ ਹੀ ਨਹੀਂ ਰਿਹਾ, ਤਾਂ ਕਰਕੇ ਨਾ ਮੈਂ ਆਪਣਾ ਵਹਿਮ ਕੱਢਣ ਵਾਸਤੇ ਤੁਹਾਡੇ ਕੋਲ ਹੀ ਆਈ ਹਾਂ। ਤੁਸੀਂ ਇੱਥੇ ਵੀ ਜੋ ਬਣਦਾ ਨਾ, ਜਿਹੜੀ ਵੀ ਅਲਟਰਾਸਾਊਂਡ ਵਗੈਰਾ ਜਾਂ ਹੋਰ ਕੋਈ ਟੈਸਟ ਕਰਾਉਣਾ ਉਹ ਕਰਾ ਲਓ ਤੇ ਮੇਰਾ ਵਹਿਮ ਦੂਰ ਕਰ ਦਿਓ।
ਦੇਖੋ ਜੀ, ਜੇ ਤੁਹਾਨੂੰ ਇੱਦਾਂ ਦਾ ਕੁਛ ਲੱਗਦਾ, ਮੈਂ ਟੈਸਟ ਲਿਖ ਦਿੰਦੀ ਹਾਂ, ਤੁਸੀਂ ਟੈਸਟ ਕਰਵਾ ਲਓ।
ਵੈਸੇ ਡਾਕਟਰ ਜੀ, ਇੱਕ ਗੱਲ ਦੱਸੋ ਵੀ ਤੁਹਾਨੂੰ ਡਾਕਟਰੀ ਲਾਈਨ 'ਚ ਕਿੰਨਾ ਕੁ ਟਾਈਮ ਹੋ ਗਿਆ?
ਸਰ, ਮੈਨੂੰ 8-9 ਸਾਲ ਹੋ ਗਏ ਹੋਏ ਆ।
ਫਿਰ ਮੈਨੂੰ ਇਹ ਵੀ ਗੱਲ ਦੱਸੋ, ਜੇ 8-9 ਸਾਲਾਂ 'ਚ ਕੋਈ ਤਾਂ ਐਸਾ ਕੇਸ ਤੁਹਾਡੇ ਕੋਲ ਆਇਆ ਹੋਣਾ ਨਾ ਵੀ ਜਿਨ੍ਹਾਂ ਨੂੰ 6-7 ਸਾਲ ਹੋ ਗਏ ਬੱਚਾ ਨਹੀਂ ਹੋਇਆ ਤੇ ਫਿਰ ਉਹਨਾਂ ਦੇ ਬੱਚਾ ਹੋ ਗਿਆ?
ਹਾਂਜੀ, ਇੱਦਾਂ ਦਾ ਹੋ ਸਕਦਾ। ਤੁਸੀਂ ਟੈਸਟ ਕਰਾਓ, ਰਿਪੋਰਟਾਂ ਆ ਲੈਣ ਦਿਓ, ਫਿਰ ਦੱਸ ਦਿੰਦੇ ਹਾਂ।
ਜੀ ਮੈਂ ਤਾਂ ਇਹ ਕਹਿੰਦੀ ਹਾਂ, ਜਿਹੜੇ ਵੀ ਟੈਸਟ ਤੁਸੀਂ ਲਿਖੇ ਨਾ, ਜੇ ਉਹ ਤੋਂ ਵੀ ਉੱਪਰ ਕੁਛ ਹੈਗਾ ਨਾ, ਤੁਸੀਂ ਉਹ ਵੀ ਕਰਾ ਲਿਓ। ਇੱਕ ਵਾਰੀ ਤਾਂ ਵਹਿਮ ਨਿਕਲ ਜੂਗਾ, ਇੱਕ ਬਸ ਕੁਛ ਗਲਤੀ ਨਾ ਰਹਿ ਜੇ।
ਤੁਸੀਂ ਬਾਹਰ ਵੇਟ ਕਰੋ, ਮੈਂ ਤੁਹਾਨੂੰ ਟੈਸਟ ਲਿਖ ਕੇ ਦੇ ਦਿੰਦੀ ਹਾਂ, ਤੁਹਾਨੂੰ ਆਵਾਜ਼ ਮਾਰ ਦੇਣਗੇ, ਤੁਹਾਡੇ ਟੈਸਟ ਹੋ ਜਾਣਗੇ।
ਮੰਮੀ, ਗੱਲ ਸੁਣਿਓ ਜਰਾ।
ਹਾਂ, ਦੱਸ ਜੈਸਮੀਨ, ਕੀ ਹੋਇਆ?
ਮੰਮੀ, ਉੱਪਰ ਨਾ ਲੱਡੂ ਸੁੱਤਾ ਪਿਆ ਹੈ, ਮਾੜੀ ਜੀ ਨਾ ਜਾ ਕੇ ਉਹਨੂੰ ਨਿਗਾਹ ਮਾਰ ਆਓ। ਮੈਂ ਦੋ ਕੁ ਭਾਂਡੇ ਸਾਫ਼ ਕਰ ਲਵਾਂ। ਕਹਿਣਾ ਤੇ ਮੈਂ ਰਾਧਿਕਾ ਨੂੰ ਸੀ, ਪਤਾ ਨਹੀਂ ਉਹ ਸਵੇਰ ਤੋਂ ਦੋਨੋਂ ਜਣੇ ਕਿੱਥੇ ਗਏ ਹੋਏ ਨੇ।
ਉਹ ਨਾ ਦੋਨੋਂ ਕਿਸੇ ਜ਼ਰੂਰੀ ਕੰਮ 'ਚ ਗਏ ਨੇ। ਫੋਨ ਕਰਕੇ ਐਵੇਂ ਪੁੱਛਣ ਨਾ ਲੱਗ ਜੀ, ਮੈਂ ਆਪੇ ਦੇਖ ਆਨੀ ਆ ਲੱਡੂ ਨੂੰ।
ਉਹ ਤਾਂ ਚਲੋ ਠੀਕ ਹੈ ਮੰਮੀ, ਥੋੜਾ ਆਰਾਮ ਨਾਲ ਬੋਲ ਲਵੋ। ਹੁਣ ਤੁਸੀਂ ਕਿੰਨੀ ਕੁ ਦੇਰ ਮੇਰੇ ਨਾਲ ਗੁੱਸੇ ਰਹਿਣਾ? ਮੈਂ ਮਾਫੀ ਮੰਗ ਤਾਂ ਲਈ ਮੈਂ ਸਾਰਿਆਂ ਕੋਲੋਂ।
ਤੇਰੇ ਮਾਫੀ ਮੰਗਣ ਨਾਲ ਉਹਨਾਂ ਦੀਆਂ ਖੁਸ਼ੀਆਂ ਵਾਪਸ ਨਹੀਂ ਆ ਜਾਣੀਆਂ। ਪਹਿਲੇ ਹੀ ਆਪਣੀ ਮਾਂ ਦੇ ਮਗਰ ਨਾ ਲੱਗਦੀ ਤੇ ਆਹ ਗੱਲ ਨਾ ਨਾ ਹੁੰਦੀ।
ਮੰਮੀ, ਹੁਣ ਉਹ ਲੱਡੂ ਨੂੰ ਨਹੀਂ ਰੱਖਣਾ ਚਾਹੁੰਦੇ, ਮੈਂ ਵੀ ਉਹਨਾਂ ਨੂੰ ਜ਼ਬਰਦਸਤੀ ਨਹੀਂ ਦੇ ਸਕਦੀ ਨਾ। ਲੱਡੂ ਤਾਂ ਇਸ ਘਰ ਦਾ ਸਾਂਝਾ ਬੱਚਾ ਵੈ, ਪਰ ਪਹਿਲੇ ਮਾਂ ਪਿਓ ਤੇ ਹੁਣ ਦੋਨੋਂ ਉਹੀ ਨੇ।
ਹੁਣ ਆਹ ਗੱਲਾਂ ਕਰਨ ਦਾ ਨਾ ਜੈਸਮੀਨ ਕੋਈ ਫਾਇਦਾ ਨਹੀਂ। ਤੇਰੀ ਇੱਕ ਨਿੱਕੀ ਜਿਹੀ ਗੱਲ ਨੇ ਸਾਰੀ ਜ਼ਿੰਦਗੀ ਦਾ ਉਹਨਾਂ ਨੂੰ ਦੁੱਖ ਦੇ ਦਿੱਤਾ।
ਗਲਤੀਆਂ ਕਿਹਦੇ ਕੋਲ ਨਹੀਂ ਹੁੰਦੀਆਂ? ਤੁਹਾਡੇ ਕੋਲ ਵੀ ਜ਼ਿੰਦਗੀ 'ਚ ਕਿਤੇ ਨਾ ਕਿਤੇ ਕੋਈ ਗਲਤੀ ਹੋਈ ਹੋਣੀ ਹੈ, ਇਹਨਾਂ ਕੋਲ ਵੀ ਹੋ ਸਕਦੀ ਹੈ ਗਲਤੀ। ਰਾਧਿਕਾ ਤੇ ਪਵਨ ਵੀ ਕੋਈ ਗਲਤੀ ਕਰ ਸਕਦੇ ਨੇ। ਜੇ ਮੈਂ ਕੋਈ ਗਲਤੀ ਕਰਦੀ ਤਾਂ ਤੁਸੀਂ ਬਾਰ-ਬਾਰ ਮੈਨੂੰ ਅਹਿਸਾਸ ਦਵਾਈ ਜਾਂਦੇ ਪਏ ਹੋ।
ਤੈਨੂੰ ਗਲਤੀ ਦਾ ਅਹਿਸਾਸ ਨਾ ਤਾਂ ਦਵਾ ਰਿਆਂ, ਜਦੋਂ ਤੂੰ ਬੱਚਾ ਲੈ ਕੇ ਆਪਣੇ ਪੇਕੇ ਗਈ ਸੀ ਨਾ, ਉਦੋਂ ਤੂੰ ਰਾਧਿਕਾ ਦਾ ਹਾਲ ਦੇਖਦੀ ਕੀ ਹੋਇਆ ਪਿਆ ਸੀ, ਤੇ ਜੇ ਰਾਧਿਕਾ ਨੂੰ ਕੁਝ ਹੋ ਜਾਂਦਾ, ਮੇਰੇ ਤੇ ਮੁੰਡੇ ਦਾ ਘਰ ਖਰਾਬ ਹੋ ਜਾਣਾ ਸੀ ਨਾ।
ਹੁਣ ਜੋ ਪਿੱਛੇ ਹੋ ਗਿਆ ਉਹਨੂੰ ਤੇ ਮੈਂ ਬਦਲ ਨਹੀਂ ਸਕਦੀ, ਪਰ ਹਾਂ, ਮੈਂ ਤੁਹਾਡੇ ਨਾਲ ਇੱਕ ਵਾਅਦਾ ਜ਼ਰੂਰ ਕਰਦੀ ਹਾਂ। ਮੈਨੂੰ ਆਪਣੇ ਵੱਡੇ ਮੁੰਡੇ ਦੀ ਕਸਮ ਲੱਗੇ, ਜੇ ਉਹਨੂੰ ਲੱਡੂ ਲੈ ਲੈਣਗੇ ਮੈਂ ਵਾਪਸ ਨਹੀਂ ਲਵਾਂਗੀ।
ਚੱਲ ਕੋਈ ਗੱਲ ਨਹੀਂ, ਉਹ ਆਉਂਦੇ ਨੇ ਤੇ ਉਹਨਾਂ ਨਾਲ ਬਹਿ ਕੇ ਨਾ ਗੱਲ ਕਰ ਲਈ। ਜੇ ਤੇ ਮੰਨਦੇ ਨੇ ਤੇ ਦੇ ਦੀ, ਜੇ ਨਹੀਂ ਮੰਨਦੇ ਤੇ ਹੁਣ ਮੇਰੇ ਦੋਨਾਂ ਮੁੰਡਿਆਂ 'ਚ ਨਾ ਕਲੇਸ਼ ਨਾ ਪਵਾ ਦੀ।
ਮੰਮੀ, ਹੁਣ ਇਸ ਘਰ ਨੂੰ ਨਾ ਮੈਂ ਜੋੜ ਕੇ ਰੱਖਾਂਗੀ ਤੇ ਸਾਰਿਆਂ 'ਚ ਪਿਆਰ ਬਣਾਈ ਰੱਖਾਂਗੀ। ਇਹ ਤੁਹਾਡੇ ਨਾਲ ਜੈਸਮੀਨ ਦਾ ਵਾਅਦਾ ਹੈ।
ਉਹ ਆਉਂਦੇ ਆ ਤਾਂ ਦੇਖਦੇ ਆ। ਬਾਕੀ ਜਿਹੜੇ ਉਹ ਕੰਮ ਨੂੰ ਗਏ ਨੇ ਨਾ, ਮੈਂ ਕਹਿੰਦੀ ਹਾਂ ਰੱਬ ਕਰਕੇ ਉਹ ਕੰਮ ਬਣ ਹੀ ਜਾਵੇ।
ਜੇ ਤੁਹਾਨੂੰ ਪਤਾ ਉਹ ਕਿੱਥੇ ਗਏ ਨੇ ਤੇ ਮੈਨੂੰ ਹੀ ਦੱਸ ਦਿਓ, ਮੈਂ ਉਹਨਾਂ ਕੋਲ ਜਾ ਹੀ ਆਉਂਦੀ ਹਾਂ, ਕੀ ਪਤਾ ਉਹਨਾਂ ਨੂੰ ਮੇਰੀ ਲੋੜ ਪੈ ਜੇ।
ਕੋਈ ਗੱਲ ਨਹੀਂ ਪੁੱਤ, ਆ ਥੋੜੀ ਦੇਰ ਤੱਕ ਨਾ ਤੈਨੂੰ ਪਤਾ ਲੱਗ ਹੀ ਜਾਣਾ ਹੈ ਵੀ ਉਹ ਕਿਹੜੇ ਕੰਮ ਗਏ ਨੇ। ਤੇ ਬਾਕੀ ਤੂੰ ਆ ਦੋ ਭਾਂਡੇ ਪਏ ਨੇ, ਧੋ ਲੈ, ਤੇ ਮੈਂ ਲੱਡੂ ਨੂੰ ਦੇਖ ਆਵਾਂ।
ਮੰਮੀ, ਇੱਧਰ ਆਈਓ ਜਰਾ। ਮੰਮੀ ਦੇ ਦਿਮਾਗ 'ਚ ਪਤਾ ਨਹੀਂ ਇਹੋ ਜਿਹਾ ਕੀ ਆਇਆ ਜਿਹੜਾ ਦੀਦੀ ਨੂੰ ਆਹ ਵਹਿਮ ਪਾਇਆ ਇਹਨੇ।
ਹਾਂ ਪੁੱਤ, ਚਾਹੀਦਾ ਤੈਨੂੰ ਕੁਛ?
ਨਹੀਂ ਮੰਮੀ, ਇੱਥੇ ਬੈਠੋ ਜਰਾ। ਮੰਮੀ, ਤੁਹਾਡੇ ਦਿਮਾਗ 'ਚ ਇਹੋ ਜਿਹਾ ਕੀ ਆਇਆ ਜਿਹੜਾ ਤੁਸੀਂ ਦੀਦੀ ਨੂੰ ਵਹਿਮ ਪਾ ਆਏ ਹੋ ਵੀ ਉਹਨਾਂ ਦੇ ਬੱਚਾ ਹੋਣ ਵਾਲਾ? ਉਹ ਦੋਵੇਂ ਜਣੇ ਹੁਣ ਹਸਪੀਟਲ ਬੈਠੇ ਨੇ।
ਪਤਾ ਨਹੀਂ, ਅੱਜ ਤੱਕ ਤਾਂ ਮੇਰੇ ਦਿਮਾਗ 'ਚ ਕੋਈ ਇਹੋ ਜਿਹੀ ਗੱਲ ਆਈ ਨਹੀਂ, ਪਰ ਉਸ ਦਿਨ ਜਦੋਂ ਮੈਂ ਉਹਦਾ ਪੇਟ ਦੇਖਿਆ ਨਾ ਤਾਂ ਮੈਨੂੰ ਐ ਲੱਗਿਆ ਵੀ ਉਹਨੂੰ ਨਾ ਦਿਨ ਚੜ੍ਹ ਗਏ। ਤਾਂ ਹੀ ਮੈਂ ਉਹਦੀ ਸੱਸ ਨੂੰ ਕਿਹਾ ਵੀ ਇਹਨੂੰ ਨਾ ਇੱਕ ਵਾਰ ਹਸਪੀਟਲ ਦਿਖਾਇਆ ਆਓ।
ਮੰਮੀ, ਤੁਹਾਨੂੰ ਨਹੀਂ ਪਤਾ, ਜੇ ਇਹ ਗੱਲ ਸੱਚ ਹੋ ਗਈ ਨਾ ਕਿ ਰਾਧਿਕਾ ਦੀਦੀ ਨੂੰ ਦਿਨ ਚੜ ਗਏ ਨੇ, ਤਾਂ ਉਹਨਾਂ ਦੋਨਾਂ ਮੀਆਂ ਬੀਬੀ ਨੇ ਬੜੇ ਹੀ ਖੁਸ਼ ਹੋਣਾ। ਉਹਨਾਂ ਨੇ ਤਾਂ ਸਗੋਂ ਐਡੇ ਵੱਡੇ ਦੁੱਖ ਚੋਂ ਨਿਕਲ ਜਾਣਾ।
ਜਦੋਂ ਸਾਰੇ ਬੰਦੇ ਇੱਕ ਬੰਦੇ ਵਾਸਤੇ ਅਰਦਾਸ ਕਰਦੇ ਆ ਨਾ, ਤਾਂ ਉਹ ਗੱਲ ਸੱਚ ਹੀ ਹੁੰਦੀ ਆ।
ਮੈਂ ਤਾਂ ਵੈਸੇ ਹੀ ਦੀਦੀ ਨੂੰ ਫੋਨ ਲਾਇਆ ਸੀਗਾ ਤੇ ਦੀਦੀ ਮੈਨੂੰ ਅੱਗੋਂ ਦੱਸਦੇ ਵੀ ਉਹ ਪ੍ਰੈਗਨੈਂਸੀ ਟੈਸਟ ਕਰਵਾਉਣ ਹਸਪੀਟਲ ਗਏ ਹੋਏ ਨੇ। ਤੁਹਾਨੂੰ ਨਹੀਂ ਪਤਾ ਮੰਮੀ, ਮੈਂ ਤਾਂ ਬੜੀ ਖੁਸ਼ ਹੋਈ। ਮੈਂ ਤਾਂ ਇਹੀ ਕਹਿੰਦੀ ਆ ਕਿ ਰੱਬ ਹੁਣ ਜਿੱਦਾਂ ਕਿੱਦਾਂ ਕਰਕੇ ਨਾ ਉਹਨਾਂ ਦੀ ਸੁਣ ਹੀ ਲਵੇ।
ਮੈਨੂੰ ਤਾਂ ਲੱਗਦਾ ਮੇਰੀ ਧੀ ਦੀ ਰੱਬ ਨੇ ਸੁਣ ਲਈ, ਪਰ ਤੂੰ ਵੀ ਤਾਂ ਕੁਛ ਅੰਸ਼ੂ ਬਾਰੇ ਸੋਚ ਲੈ।
ਓ ਮੰਮੀ ਰੁਕ ਜਾਓ, ਮੈਂ ਕਹਿੰਦੀ ਆ ਪਹਿਲੇ ਰੱਬ ਦੀਦੀ ਦੀ ਸੁਣ ਲਵੇ, ਦੀਦੀ ਦੇ ਜਵਾਕ ਹੋ ਜਾਣਾ, ਅੰਸ਼ੂ ਨੂੰ ਤਾਂ ਭੈਣ ਭਰਾ ਆਪੇ ਹੀ ਮਿਲ ਜਾਣਾ, ਨਾਲੇ ਦੀਦੀ ਦੇ ਜਵਾਕ ਨਾਲ ਸਾਡੇ ਸਭ ਦੇ ਪਰਿਵਾਰ 'ਚ ਵੀ ਖੁਸ਼ੀਆਂ ਵਾਧੂ ਵੱਧ ਜਾਣਗੀਆਂ।
ਭਾਈ, ਮੇਰੇ ਲਈ ਤਾਂ ਮੇਰੀ ਧੀ ਤੇ ਨੂੰਹ ਇੱਕ ਬਰਾਬਰ ਹੈ, ਨਾ ਮੈਂ ਕਦੇ ਉਹਦੇ 'ਚ ਫਰਕ ਕੀਤਾ ਤੇ ਨਾ ਮੈਂ ਤੇਰੇ 'ਚ।
ਬਸ ਮੰਮੀ, ਇੱਕ ਵਾਰੀ ਨਾ ਹੁਣ ਦੀਦੀ ਦੀ ਕੁੱਖ ਹਰੀ ਹੋ ਜਾਵੇ। ਆ ਜੈਸਮੀਨ ਦੀ ਬੱਚੀ ਨੂੰ ਤਾਂ ਮੈਂ ਦੱਸ ਕੇ ਆਉਂਗੀ, ਬਾਹਲੀ ਤਿੰਗੜਦੀ ਆ ਨਾ ਇਹ ਜਿਹੜੀ।
ਨਾ ਨਾ ਪੁੱਤ, ਅੱਜੂ ਵੀ ਕਹੀ ਜਾਂਦਾ ਸੀ ਮੈਂ ਉਹਦੇ ਭਰਾ ਨੂੰ ਦੱਸ ਕੇ ਆਉਂਗਾ, ਤੂੰ ਵੀ ਕਹੀ ਜਾਂਦੀ ਐ ਮੈਂ ਜੈਸਮੀਨ ਨੂੰ ਦੱਸ ਕੇ ਆਉਂਗੀ। ਇੱਕ ਵਾਰ ਤਾਂ ਜੈਸਮੀਨ ਨੇ ਰਾਧਿਕਾ ਨੂੰ ਖੁਸ਼ੀ ਦਿੱਤੀ ਹੈ ਨਾ।
ਮੰਮੀ, ਇਹੋ ਜਿਹੀ ਖੁਸ਼ੀ ਦਾ ਕਰਨਾ ਹੀ ਕੀ ਹੈ ਜਿਹੜਾ ਸਾਰੀ ਜ਼ਿੰਦਗੀ ਲਈ ਬੰਦੇ ਨੂੰ ਅੰਦਰੋਂ ਤੋੜ ਕੇ ਰੱਖ ਦੇਵੇ। ਹੁਣ ਤਾਂ ਬਸ ਰਾਧਿਕਾ ਦੀਦੀ ਨਾ ਲੱਡੂ ਦੇ ਦੁੱਖ ਚੋਂ ਤਾਂ ਹੀ ਬਾਹਰ ਆ ਸਕਦੇ ਨੇ ਜਦੋਂ ਉਹਨਾਂ ਦੀ ਆਪਣੀ ਕੁੱਖ ਹਰੀ ਹੋਊਗੀ।
ਦੇਖ ਪੁੱਤ, ਨਾ ਅੱਜੂ ਦਾ ਤੇ ਨਾ ਤੇਰਾ ਹੱਕ ਬਣਦਾ ਵੀ ਤੁਸੀਂ ਜੈਸਮੀਨ ਨਾਲ ਫਾਲਤੂ ਕੋਈ ਗੱਲ ਕਰੋ। ਉਹਦੇ ਸਹੁਰੇ ਹੈਗੇ ਆ ਨਾ, ਉਹਦਾ ਰਹਿਣਾ ਨਾ ਰਹਿਣਾ ਉਹ ਆਪਣੇ ਆਪ ਦੇਖਣਗੇ।
ਮੈਨੂੰ ਤਾਂ ਅੱਜੂ ਦੱਸਦੇ ਪਏ ਸੀਗੇ ਵੀ ਹੁਣ ਤਾਂ ਜੈਸਮੀਨ ਮਗਰ ਪਈ ਹੋਈ ਹੈ ਉਹਨਾਂ ਦੇ ਵੀ ਤੁਸੀਂ ਜਵਾਕ ਲੈ ਲਓ ਲੈ ਲਓ, ਪਰ ਮੈਨੂੰ ਇਹ ਨਹੀਂ ਸਮਝ ਆ ਰਹੀ ਕਿ ਰਾਧਿਕਾ ਦੀਦੀ ਹੋਰੀ ਹੁਣ ਉਹਨਾਂ ਤੋਂ ਜਵਾਕ ਲੈ ਕਿਉਂ ਨਹੀਂ ਰਹੇ।
ਪੁੱਤ, ਇਹ ਫੈਸਲਾ ਤਾਂ ਪਵਨ ਦਾ ਹੈ। ਉਹ ਕਹਿੰਦਾ ਮੈਂ ਬੇਔਲਾਦ ਰਹਿ ਲੂੰਗਾ, ਮੈਂ ਨਾ ਆਪਣੇ ਭਰਾ ਭਰਜਾਈ ਤੋਂ ਨਾ ਤਾਂ ਅਲੱਗ ਰਹਿ ਸਕਦਾ ਤੇ ਨਾ ਮੈਂ ਉਹਨਾਂ ਨੂੰ ਲੜਦੇ ਦੇਖ ਸਕਦਾ।
ਚਲੋ ਮੰਮੀ, ਇਹ ਵੀ ਫੈਸਲਾ ਵੈਸੇ ਜੀਜਾ ਜੀ ਦਾ ਠੀਕ ਹੀ ਹੈ, ਪਰ ਜੈਸਮੀਨ ਨੇ ਜਿਹੜੀ ਹਰਕਤ ਕੀਤੀ ਹੈ ਨਾ, ਉਹਦੇ ਨਾਲ ਤਾਂ ਸਾਰੇ ਘਰ ਦਾ ਮਾਹੌਲ ਇੱਕ ਵਾਰੀ ਤਾਂ ਵਿਗੜਿਆ ਹੀ ਪਿਆ।
ਪੁੱਤ, ਮਾਹੌਲ ਤਾਂ ਵਿਗੜਿਆ ਹੀ ਹੋਇਆ। ਰਾਧਿਕਾ ਦਾਦੀ ਸੀ ਨਾ, ਆਸ਼ੀਸ਼ ਨੇ ਜੈਸਮੀਨ ਨੂੰ ਨਾ ਬੱਚਿਆਂ ਦੇ ਮੋਹ ਨੂੰ ਅੰਦਰ ਵਾੜਿਆ, ਹਜੇ ਉਹਨੂੰ ਵੈਸੇ ਮਾਫ ਨਹੀਂ ਕੀਤਾ।
ਮੰਮੀ, ਵੈਸੇ ਨਾ ਇੱਕ ਮਾਂ ਹੀ ਹੁੰਦੀ ਹੈ ਜਿਹੜੀ ਆਪਣੀ ਧੀ ਦਾ ਘਰ ਉਜਾੜ ਵੀ ਸਕਦੀ ਹੈ ਤੇ ਵਸਾ ਵੀ ਸਕਦੀ ਹੈ। ਜੈਸਮੀਨ ਦੀਦੀ ਮੰਮੀ ਨੇ ਤਾਂ ਬੜਾ ਜ਼ੋਰ ਲਾਇਆ ਕਿ ਇਹਨਾਂ ਦਾ ਘਰ ਖਰਾਬ ਹੋ ਜੇ, ਪਰ ਜੈਸਮੀਨ ਦੀਦੀ ਦਿਮਾਗ ਲਾ ਗਏ ਤੇ ਆਪਣਾ ਘਰ ਬਚਾ ਗਏ। ਪਰ ਮੰਮੀ, ਮੈਨੂੰ ਇੱਕ ਗੱਲ ਦੱਸੋ, ਜੇ ਰਾਧਿਕਾ ਦੀਦੀ ਦੀ ਰਿਪੋਰਟ ਪੋਜ਼ਿਟਿਵ ਆ ਗਈ ਤਾਂ ਫਿਰ ਆਪਾਂ ਉਹਨਾਂ ਨੂੰ ਥੋੜੇ ਦਿਨ ਇੱਧਰ ਲੈ ਆਈਏ, ਜੇ ਅੰਸ਼ੂ ਨਾਲ ਖੇਡਣਗੇ ਨਾ ਤੇ ਉਹ ਕੀ ਪਤਾ ਉਹ ਲੱਡੂ ਦੇ ਦੁੱਖ ਨੂੰ ਭੁੱਲ ਹੀ ਜਾਣ।
ਦੇਖ ਪੁੱਤ, ਮੈਨੂੰ ਨਾ ਰੱਬ ਤੇ ਪੂਰਾ ਯਕੀਨ ਹੈ, ਇਸ ਵਾਰ ਰੱਬ ਨੂੰ ਨਾ ਮੇਰੀ ਧੀ ਦੀ ਸੁਣਨੀ ਪੈਣੀ ਹੈ। ਜੇ ਇਸ ਵਾਰ ਉਹਨੇ ਮੇਰੀ ਧੀ ਦੀ ਸੁਣ ਲਈ ਨਾ, ਤੇ ਮੈਂ ਅੱਜੂ ਨੂੰ ਭੇਜ ਕੇ ਨਾ 10-15 ਦਿਨ ਵਾਸਤੇ ਰਾਧਿਕਾ ਨੂੰ ਇੱਧਰ ਬੁਲਾ ਲੈਣਾ।
ਮੰਮੀ, ਅੱਜ ਜਿੱਦਾਂ ਜਿੱਦਾਂ ਤੁਸੀਂ ਗੱਲਾਂ ਕਰੀ ਜਾਂਦੇ ਹੋ ਨਾ, ਮੈਨੂੰ ਤਾਂ ਐਕਸਾਈਟਮੈਂਟ ਜਿਹੀ ਹੋਈ ਜਾਂਦੀ ਹੈ। ਜੇ ਤੁਸੀਂ ਕਹਿੰਦੇ ਹੋ ਤੇ ਕਰਾਂ ਦੀਦੀ ਨੂੰ ਫੋਨ?
ਨਾ ਨਾ ਪੁੱਤ, ਹਜੇ ਖੜ ਜਾ, ਹਜੇ ਤਾਂ ਉਹ ਆਪ ਸਾਰੇ ਟੈਨਸ਼ਨ 'ਚ ਹੋਣੇ ਆ, ਜੇ ਕੁਝ ਹੋਇਆ ਤਾਂ ਉਹ ਆਪਾਂ ਨੂੰ ਫੋਨ ਕਰਕੇ ਦੱਸੂਗਾ ਹੀ।
ਮੰਮੀ, ਮੇਰੀ ਤਾਂ ਨਾ ਨਿਗਾਹ ਫੋਨ ਤੇ ਹੀ ਹੈ, ਕਦੋਂ ਦੀਦੀ ਹਰਾਂ ਦਾ ਫੋਨ ਆਵੇ ਤੇ ਗੁੱਡ ਨਿਊਜ਼ ਮਿਲੇ, ਮੇਰਾ ਤਾਂ ਭੰਗੜਾ ਪਾਉਣ ਨੂੰ ਜੀ ਕਰਦਾ।
ਉਹ ਹਾਂ, ਫਿਰ ਕਿਹੜੇ ਭੰਗੜੇ ਪਾਉਣ ਦੀਆਂ ਤਿਆਰੀਆਂ ਕਰੀ ਜਾਂਦੀ ਆ ਤੂੰ?
ਹੁਣ ਤੁਹਾਨੂੰ ਮੈਂ ਕਿੱਦਾਂ ਦੱਸਾਂ ਜੀ, ਦੀਦੀ ਨਾ ਜੀਜਾ ਜੀ ਦੇ ਨਾਲ ਪ੍ਰੈਗਨੈਂਸੀ ਚੈੱਕਅਪ ਕਰਾਉਣ ਗਏ ਹੋਏ ਨੇ। ਮੈਂ ਤਾਂ ਉਹਨਾਂ ਦੇ ਫੋਨ ਦੀ ਵੇਟ ਕਰਦੀ ਪਈ ਆ, ਕਦੋਂ ਹੀ ਗੁੱਡ ਨਿਊਜ਼ ਆਊਗੀ।
ਰੀਆ, ਆਹ ਤਾਂ ਗੱਲ ਤੂੰ ਬਹੁਤ ਵਧੀਆ ਦੱਸੀ ਹੈ ਮੈਨੂੰ। ਜੇ ਇਹ ਗੱਲ ਸੱਚੀ ਹੋ ਗਈ ਨਾ ਮੰਮੀ, ਤੇ ਜੈਸਮੀਨ ਦੀ ਬੱਚੀ ਨੂੰ ਮੈਂ ਦੱਸੂੰਗਾ।
ਓਏ ਠੰਡਾ ਰਹਿ ਠੰਡਾ, ਹੁਣ ਉਹਨੂੰ ਠੰਡੀ ਕਰਕੇ ਹਟੀ ਆ, ਹੁਣ ਤੂੰ ਤੱਤਾ ਹੋ ਜਾ। ਆਪਾਂ ਨਾ ਉਧਰ ਖੁਸ਼ੀ ਵੰਡਾਣ ਜਾਣਾ, ਨਾ ਕਿ ਲੜਨ।
ਪਤਾ ਨਹੀਂ ਮੰਮੀ, ਤੁਸੀਂ ਤਾਂ ਦੀਦੀ ਕਿਹੜੀ ਮਿੱਟੀ ਦੇ ਬਣੇ ਹੋ। ਉਹ ਆਪਣੇ ਨਾਲ ਇੰਨਾ ਕੁਝ ਕਰਦੀ ਪਈ ਆ ਤੇ ਤੁਸੀਂ ਉਹਨੂੰ ਕੁਝ ਕਹਿਣ ਹੀ ਨਹੀਂ ਦਿੰਦੇ।
ਪੁੱਤ, ਕਈ ਰਿਸ਼ਤੇ ਬਚਾਉਣ ਲਈ ਨਾ ਜ਼ਹਿਰ ਦੇ ਘੁੱਟ ਭਰਨੇ ਪੈਂਦੇ। ਜੇ ਉਹ ਤੂੰ ਉੱਧਰ ਜਾ ਕੇ ਬੋਲੂਗਾ ਨਾ, ਤੇ ਨਾ ਭਰਾਵਾਂ ਭਰਾਵਾਂ 'ਚ ਲੜਾਈ ਹੋ ਜਾਣੀ ਆ।
ਮੰਮੀ, ਮੈਂ ਨਾ ਦੋਨਾਂ ਭਰਾਵਾਂ ਕਰਕੇ ਚੁੱਪ ਬੈਠਾ, ਨਹੀਂ ਤਾਂ ਜੈਸਮੀਨ ਦੀ ਮੈਂ ਚੰਗੀ ਰੀਲ ਬਣਾਣੀ ਸੀ।
ਨਾਲੇ ਮੰਮੀ, ਦੋਵੇਂ ਭਰਾਵਾਂ 'ਚ ਸਾਡੇ ਕਰਕੇ ਫਰਕ, ਮੈਂ ਕੁਝ ਸਮਝੀ ਨਹੀਂ।
ਜੇ ਤੂੰ ਉੱਧਰ ਜਾ ਕੇ ਜੈਸਮੀਨ ਨੂੰ ਬੋਲੂਗਾ ਤਾਂ ਆਸ਼ੀਸ਼ ਤੈਨੂੰ ਥੋੜੀ ਕੁਝ ਕਹੂਗਾ, ਉਹ ਤਾਂ ਆਪਣੇ ਭਰਾ ਨੂੰ ਹੀ ਕਹੂਗਾ ਨਾ ਵੀ ਤੂੰ ਆਪਣੇ ਸਾਲੇ ਨੂੰ ਸਮਝਾ।
ਚਲੋ ਛੱਡੋ, ਹੁਣ ਇਹਨਾਂ ਗੱਲਾਂ ਨੂੰ ਖਤਮ ਕਰੋ। ਉਹਨਾਂ ਮਗਰ ਲੱਗ ਕੇ ਆਪਾਂ ਕਿਉਂ ਲੜੀ ਜੰਨੇ ਆ? ਤੁਸੀਂ ਬੈਠੋ, ਮੈਂ ਰਸੋਈ 'ਚ ਕੰਮ ਕਰਿਆ ਵਾਂ।
ਹਾਂ ਹਾਂ ਪੁੱਤ, ਜਾਏ ਡਾਕਟਰ ਕੋਲ। ਕੀ ਕਹਿੰਦਾ ਡਾਕਟਰ? ਕਰਾ ਲਈ ਇਹਦੀਆਂ ਰਿਪੋਰਟਾਂ?
ਮੰਮੀ, ਰਿਪੋਰਟਾਂ ਵੀ ਕਰਾ ਲਈਆਂ ਨੇ, ਟੈਸਟ ਟੁਸਟ ਉਹਨਾਂ ਨੇ ਸਾਰੇ ਕਰਾ ਲਏ ਨੇ, ਅਲਟਰਾਸਾਊਂਡ ਵੀ ਹੋ ਗਈ ਹੈ। ਪਰ ਹਸਪੀਟਲ ਸੀਗਾ ਰਸ਼, ਉਹ ਕਹਿੰਦੇ ਅਸੀਂ ਰਿਪੋਰਟਾਂ ਦੇਵਾਂਗੇ 3-4 ਘੰਟਿਆਂ ਬਾਅਦ। ਫਿਰ ਅਸੀਂ ਉੱਥੇ ਬੈਠੇ ਕੀ ਕਰਨਾ ਸੀ, ਅਸੀਂ ਆ ਗਏ।
ਰਾਧਿਕਾ, ਡਾਕਟਰ ਨੇ ਤੈਨੂੰ ਲੰਬੇ ਪਾ ਕੇ ਚੈੱਕ ਕਰ ਲਿਆ ਸੀਗਾ ਨਾ? ਉਹਦੇ ਫੇਸ ਤੋਂ ਤੈਨੂੰ ਕੀ ਲੱਗਦਾ ਸੀਗਾ ਵੀ ਹੈ ਕੁਛ?
ਪਹਿਲਾਂ ਤਾਂ ਨਾ ਮੰਮੀ, ਡਾਕਟਰ ਮੰਨਣ ਨੂੰ ਨਹੀਂ ਤਿਆਰ ਸੀ। ਉਹ ਕਹਿੰਦੇ ਅਸੀਂ ਤੁਹਾਨੂੰ ਪਿਛਲੀ ਵਾਰੀ ਮਨਾ ਹੀ ਕਰਤਾ ਸੀ ਵੀ ਇਹ ਚੀਜ਼ਾਂ ਤੁਹਾਡੇ ਵਾਸਤੇ ਹੁਣ ਪੋਸੀਬਲ ਨਹੀਂ ਹੈਗੀਆਂ। ਫਿਰ ਜਿੱਦਾਂ ਕਿੱਦਾਂ ਕਰਕੇ ਉਹਨਾਂ ਨੂੰ ਸਮਝਾਇਆ, ਮੈਂ ਕਿਹਾ ਸਾਡੀ ਤਸੱਲੀ ਵਾਸਤੇ ਦੁਬਾਰਾ ਟੈਸਟ ਕਰਕੇ ਦੇਖ ਲਓ। ਮੰਨ ਤਾਂ ਗਏ ਸੀ, ਪਰ ਹੁਣ ਰਿਪੋਰਟਾਂ ਦੇ ਆਏ ਤੇ ਪਤਾ ਲੱਗਣਾ ਵੀ ਕੀ ਬਣਦਾ।
ਚਲ ਆ ਜਾ, ਆਪਾਂ ਨਾ ਅੰਦਰ ਬਹਿ ਕੇ ਗੱਲ ਕਰਦੇ ਆਂ, ਬਾਹਰ ਗਰਮੀ ਬਹੁਤ ਹੈ। ਪੁੱਤ, ਆਪਣੇ ਚਿਹਰੇ ਤੇ ਨਾ ਟੈਨਸ਼ਨ ਨਾ ਰੱਖ, ਕਿਉਂਕਿ ਜੋ ਆਪਾਂ ਸੋਚਦੇ ਨਹੀਂ ਨਾ, ਉਹ ਰੱਬ ਕਰ ਦਿੰਦਾ ਹੈ।
ਮੰਮੀ, ਤੁਹਾਨੂੰ ਪਤਾ ਤਾਂ ਹੈ ਵਿਆਹ ਨੂੰ 6 ਸਾਲ ਹੋ ਗਏ ਤੇ 6 ਸਾਲ ਤੋਂ ਰੱਬ ਕੋਲੋਂ ਇੱਕੋ ਹੀ ਚੀਜ਼ ਤਾਂ ਮੰਗੀ ਜਾਂਦੇ ਆ, ਕੀ ਪਤਾ ਇਸ ਵਾਰ ਸੁਣ ਲਈ ਹੋਵੇ।
ਚਲ ਜਾ ਪੁੱਤ, ਆਪਣੇ ਕਮਰੇ 'ਚ ਜਾ ਕੇ ਨਾ ਆਰਾਮ ਕਰ ਲੈ, ਹਸਪਤਾਲ ਗਈ ਹੈ, ਥੱਕ ਗਈ ਹੋਏਂਗੀ। ਹੁਣ ਤੂੰ ਕਿਹੜੇ ਸੋਚੀ ਪੈ ਗਈ ਹੈ?
ਮੰਮੀ, ਗੱਲ ਇਹ ਆ ਨਾ, ਡਾਕਟਰ ਨੇ ਇੱਕ ਵਾਰ ਸਾਨੂੰ ਇਹ ਵੀ ਕਹਿਤਾ, ਕਹਿੰਦੇ ਜਿਹੜੇ ਗੱਲ ਦੀ ਆਸ ਲਾ ਕੇ ਤੁਸੀਂ ਇੱਥੇ ਆਏ ਹੋ ਨਾ, ਮੇਰੇ ਕਰੀਅਰ ਵਿੱਚ ਉਹ ਚੀਜ਼ ਪੂਰੀ ਹੁੰਦੇ ਮੈਂ ਕਦੇ ਵੇਖੀ ਨਹੀਂ। ਬਾਕੀ ਦੇਖੋ ਹੁਣ ਕੀ ਆਂਦਾ ਰਿਪੋਰਟਾਂ 'ਚ।
ਡਾਕਟਰਨੀ ਕਿੰਨੇ ਕੁ ਸਾਲ ਦੀ ਹੋਏਗੀ? ਆਈ 25 30 ਸਾਲ ਦੀ ਨਾ, ਤੇ ਤੇਰੀ ਨਾਨੀ 75 ਸਾਲ ਦੀ ਏ। ਪੂਰਾ ਤਜਰਬਾ ਹੈ ਤੇਰੀ ਨਾਨੀ ਨੂੰ। ਮੈਨੂੰ ਤਾਂ ਤੇਰੀ ਨਾਨੀ ਦੀ ਗੱਲ ਤੇ ਨਾ ਵਿਸ਼ਵਾਸ ਹੈ।
ਠੀਕ ਆ, ਪਰ ਜੈਸਮੀਨ ਭਾਬੀ ਨੂੰ ਤੁਸੀਂ ਦੱਸਤਾ ਵੀ ਅਸੀਂ ਹਸਪੀਟਲ ਗਏ ਸੀਗੇ? ਮੈਂ ਆਸ਼ੀਸ਼ ਵੀਰੇ ਨੂੰ ਵੀ ਫੋਨ ਨਹੀਂ ਕੀਤਾ, ਕਿਤੇ ਇਹ ਨਾ ਗੁੱਸਾ ਕਰ ਜਾਣ ਕਿ ਹੁਣ ਸਾਡੇ ਤੋਂ ਲੁੱਕ ਕੇ ਇਹ ਚੀਜ਼ਾਂ ਹੋ ਰਹੀਆਂ ਨੇ।
ਦੱਸਣੀ ਏ ਤੇ ਦੱਸ ਦੋ, ਆਪਾਂ ਕਿਹੜੀ ਕੋਈ ਚੋਰੀ ਕਰਦੇ ਪਏ ਆ। ਮੈਂ ਕਹਿੰਦੀ ਸੀਗੀ ਵੀ ਰਿਪੋਰਟਾਂ ਆ ਜਾਂਦੀਆਂ ਨਾ, ਫਿਰ ਸਾਰਾ ਕੁਝ ਸਾਹਮਣੇ ਆ ਜਾਣਾ ਸੀ।
ਚਲੋ ਫੇਰ ਵੀ ਮੰਮੀ, ਜੇ ਜੈਸਮੀਨ ਭਾਬੀ ਪੁੱਛਦੇ ਨੇ ਤਾਂ ਰਾਧਿਕਾ ਨੂੰ ਮੈਂ ਕਹਿ ਤਾ ਸੀ ਤੂੰ ਦੱਸ ਦੀ ਸਾਰਾ ਕੁਝ, ਤੇ ਜੇ ਆਸ਼ੀਸ਼ ਵੀਰੇ ਦਾ ਫੋਨ ਮੈਨੂੰ ਆ ਗਿਆ, ਮੈਂ ਆਸ਼ੀਸ਼ ਵੀਰੇ ਨੂੰ ਵੀ ਦੱਸ ਦਾਂਗਾ।
ਚੱਲ ਠੀਕ ਹੈ, ਤੇ ਤੂੰ ਬਹਿ, ਮੈਂ ਤੇਰੇ ਵਾਸਤੇ ਚਾਹ ਬਣਾ ਦੇਣੀ ਆ, ਤੂੰ ਹਸਪਤਾਲ ਫੇਰ ਜਾਣਾ।
ਰਾਧਿਕਾ, ਆ ਗਏ? ਕਿੱਥੇ ਗਏ ਸੀਗੇ? ਮੰਮੀ ਕਹਿੰਦੇ ਕੋਈ ਜ਼ਰੂਰੀ ਕੰਮ ਗਏ ਹੋ।
ਉਹ ਦੀਦੀ, ਉਹ ਨਾ।
ਕੋਈ ਗੱਲ ਨਹੀਂ ਰਾਧਿਕਾ, ਨਹੀਂ ਦੱਸਣਾ ਤੇ ਨਾ ਦੱਸ। ਮੈਂ ਤਾਂ ਬਸ ਦੇਖਿਆ ਤੇਰੇ ਕਮਰੇ ਨੂੰ ਲੋਕ ਲੱਗਾ ਹੋਇਆ, ਮਸ਼ੀਨ ਦੇ ਉੱਪਰ ਕੱਪੜੇ ਪਏ ਸੀ ਤੇ ਮੈਂ ਕਿਹਾ ਮੈਂ ਵਿਹਲੀ ਹਾਂ, ਚੱਲ ਧੋ ਦਿੰਨੀ ਆ। ਜੇ ਅੰਦਰ ਕੋਈ ਹੋਰ ਵੀ ਕੱਪੜੇ ਹੈਗੇ ਤਾਂ ਦੇ ਦੇ, ਮੈਂ ਧੋ ਦਿੰਨੀ ਆ।
ਨਾ ਨਾ ਦੀਦੀ, ਕੋਈ ਗੱਲ ਨਹੀਂ, ਬਾਕੀ ਹੋਣਗੇ ਧੋ ਲਾਂਗੇ। ਦੱਸਣਾ ਤਾਂ ਕੀ ਹੈ, ਮੈਂ ਤਾਂ ਇਹ ਡਾਕਟਰ ਕੋਲ ਉਹਦੇ ਚੈੱਕਅਪ ਕਰਾਉਣ ਗਏ ਸੀਗੇ।
ਚੈੱਕਅਪ ਕਰਾਉਣ? ਕੀ ਹੋਇਆ? ਠੀਕ ਹੈ ਸਭ ਕੁਛ?
ਪਤਾ ਨਹੀਂ ਦੀਦੀ, ਸਭ ਕੁਝ ਠੀਕ ਹੈ ਕਿ ਨਹੀਂ, ਇਹ ਤਾਂ ਹੁਣ ਰਿਪੋਰਟਾਂ ਦੇ ਐਂ ਤੇ ਪਤਾ ਲੱਗਣਾ।
ਰਾਧਿਕਾ, ਕੀ ਬੋਲੀ ਜਾਂਦੀ ਪਈ ਐ? ਕਿਹੜੀਆਂ ਰਿਪੋਰਟਾਂ? ਮੈਨੂੰ ਮਾੜਾ ਜਿਹਾ ਡਿਟੇਲ 'ਚ ਤਾਂ ਸਮਝਾ।
ਦੀਦੀ, ਮੈਨੂੰ ਤਾਂ ਨਹੀਂ ਪਤਾ, ਪਰ ਪਤਾ ਨਹੀਂ ਮੰਮੀ ਨੂੰ ਤੇ ਨਾਨੀ ਨੂੰ ਇਹ ਪਤਾ ਨਹੀਂ ਕਿਉਂ ਲੱਗੀ ਜਾਂਦਾ ਕਿ ਮੈਨੂੰ ਦਿਨ ਚੜ੍ਹੇ ਹੋਏ ਨੇ। ਦੀਦੀ, ਇੱਦਾਂ ਘੁੱਟ ਕੇ ਜੱਫੀ ਪਾਉਣ ਨਾਲ, ਖੁਸ਼ੀਆਂ ਮਨਾਉਣ ਨਾਲ ਕੋਈ ਫਾਇਦਾ ਨਹੀਂ। ਜਿੰਨੀ ਦੇਰ ਰਿਪੋਰਟਾਂ ਦੇ ਆਏ ਤੇ ਕੁਛ ਪਤਾ ਨਹੀਂ ਲੱਗਦਾ। ਜਦੋਂ ਪੋਜ਼ੀਟਿਵ ਹੋਈ ਨਾ ਰਿਪੋਰਟ, ਮੈਂ ਤੁਹਾਨੂੰ ਆਪ ਆ ਕੇ ਘੁੱਟ ਕੇ ਜੱਫੀ ਪਾ ਕੇ ਮਿਲੂੰਗੀ।
ਅੱਛਾ, ਰਿਪੋਰਟਾਂ ਕਰਵਾ ਆਈ ਐ। ਕੋਈ ਗੱਲ ਨਹੀਂ, 2 ਘੰਟੇ ਨੂੰ ਰਿਪੋਰਟਾਂ ਆ ਜਾਣੀਆਂ। ਪਤਾ ਨਹੀਂ ਕਿਉਂ ਮੇਰਾ ਵੀ ਮਨ ਹੁਣ ਇਹੀ ਕਹਿੰਦਾ ਪਿਆ ਕਿ ਸਭ ਕੁਝ ਠੀਕ ਹੀ ਹੋਏਗਾ।
ਚਲੋ ਦੀਦੀ, ਸਾਰਾ ਕੁਝ ਜੇ ਠੀਕ ਵੀ ਹੋਏਗਾ ਨਾ, ਪਰ ਇੱਕ ਗੱਲ ਯਾਦ ਰੱਖਿਓ, ਮੈਂ ਲੱਡੂ ਨੂੰ ਨਹੀਂ ਭੁੱਲ ਸਕਦੀ।
ਮੇਰੀ ਛੋਟੀ ਭੈਣੇ, ਲੱਡੂ ਕੱਲ ਵੀ ਤੇਰਾ ਸੀ, ਅੱਜ ਵੀ ਤੇਰਾ ਹੈ। ਮੈਂ ਤਾਂ ਇਸ ਕਰਕੇ ਖੁਸ਼ ਹੁੰਨੀ ਪਈ ਹਾਂ, ਪਹਿਲੇ ਰੱਬ ਤੈਨੂੰ ਇੱਕ ਨਹੀਂ ਦਿੰਦਾ ਪਿਆ ਸੀ, ਹੁਣ ਤੈਨੂੰ ਦੋ ਦੋ ਦੇ ਰਿਹਾ।
ਦੀਦੀ, ਤੁਸੀਂ ਐਵੇਂ ਨਾ ਡਰਾਓ ਨਾ ਮੈਨੂੰ। ਪਹਿਲਾਂ ਦੇ ਕੇ ਤਾਂ ਤੁਸੀਂ ਖੋਹ ਲਿਆ ਸੀ, ਦੂਜਾ ਮੈਂ ਕਿਤੇ ਜਾਣ ਨਹੀਂ ਦੇਣਾ।
ਰਾਧਿਕਾ, ਜਦੋਂ ਦਿਨ ਚੜ੍ਹ ਜਾਣ ਨਾ ਤੇ ਖੁਸ਼ੀ ਦੀਆਂ ਗੱਲਾਂ ਕਰੀਦੀਆਂ ਹੁੰਦੀਆਂ, ਇੱਦਾਂ ਦੇ ਬੋਲ ਨਹੀਂ ਮੂੰਹੋਂ ਕੱਢੀ ਦੇ ਹੁੰਦੇ। ਮੈਂ ਤਾਂ ਇਹੀ ਚਾਹੁੰਦੀ ਹਾਂ ਕਿ ਰੱਬ ਤੈਨੂੰ ਧੀ ਦੇ ਦੇਵੇ, ਦੋਨਾਂ ਭਰਾਵਾਂ ਨੂੰ ਭੈਣ ਮਿਲ ਜੇਗੀ।
ਹਾਂਜੀ ਦੀਦੀ, ਕਿਤੇ ਨਾ ਕਿਤੇ ਤਾਂ ਮੈਂ ਵੀ ਇਹੀ ਚਾਹੁੰਦੀ ਹਾਂ ਕਿ ਰੱਬ ਮੈਨੂੰ ਧੀ ਦੇਵੇ। ਆਰਵ ਤੇ ਲੱਡੂ ਬਾਹਰੋਂ ਰੱਖੜੀ ਬਣਵਾ ਲੈਣ ਨਾ, ਮੇਰੀ ਧੀ ਕੋਲੋਂ ਬਣਵਾਉਣ।
ਬਸ ਫਿਰ ਇੱਦਾਂ ਹੀ ਵਧੀਆ ਵਧੀਆ ਗੱਲਾਂ ਕਰ। ਆ 2 ਘੰਟੇ ਨੂੰ ਦੇਖੀ, ਤੈਨੂੰ ਰਿਪੋਰਟ ਦੀ ਖਬਰ ਵੀ ਵਧੀਆ ਹੀ ਮਿਲੇਗੀ। ਅੰਦਰ ਜਾ ਕੇ ਤੂੰ ਰੈਸਟ ਕਰ, ਮੈਂ ਤੇਰੇ ਵਾਸਤੇ ਦੁੱਧ ਲੈ ਕੇ ਆਨੀ ਹਾਂ। ਰੱਬਾ, ਇਹਨੇ ਲੱਡੂ ਦੀ ਬੜੀ ਕੇਅਰ ਕੀਤੀ ਹੈ, ਬਸ ਉਹਦੇ ਕਰਮਾਂ ਦਾ ਫਲ ਇਹਨੂੰ ਮਿਲ ਹੀ ਜਾਵੇ।
ਹਾਂਜੀ, ਤੁਹਾਨੂੰ ਕੀ ਲੱਗਦਾ ਤੁਹਾਡੀ ਰਿਪੋਰਟਾਂ 'ਚ ਕੀ ਹੋਊਗਾ?
ਇਹ ਤਾਂ ਜੀ ਹੁਣ ਤੁਸੀਂ ਹੀ ਦੱਸਣਾ। ਟੈਸਟ ਅਸੀਂ ਸਵੇਰੇ ਕਰਾ ਕੇ ਗਏ ਆ, ਰਿਪੋਰਟਾਂ ਆਈਆਂ ਸ਼ਾਮ ਨੂੰ। ਕੋਈ ਖਾਸੀ ਹੋਈ ਗੱਲ ਹੋਣੀ ਆ ਜਿਹੜਾ ਇੰਨਾ ਟਾਈਮ ਲੱਗ ਗਿਆ।
ਜਿਹੜੇ ਤੁਸੀਂ 2-3 ਘੰਟਿਆਂ ਵਾਸਤੇ ਘਰੇ ਗਏ ਸੀ, ਤੁਹਾਡਾ ਧਿਆਨ ਇੱਧਰ ਹੀ ਸੀਗਾ?
ਜੀ ਘਰੇ ਜਾ ਕੇ ਵੀ ਨਾ ਬਸ ਸਾਡਾ ਤਾਂ ਧਿਆਨ ਸੱਚੀ ਇੱਧਰ ਹੀ ਸੀਗਾ। ਸਾਨੂੰ ਪਤਾ ਅਸੀਂ 2 ਘੰਟੇ ਕਿੱਦਾਂ ਕੱਢੇ ਨੇ, ਤਾਂ ਵੇਟ ਕਰਦੇ ਪਏ ਸੀ ਕਦੋਂ ਤੁਹਾਡਾ ਫੋਨ ਆਂਦਾ ਤੇ ਕਦੋਂ ਅਸੀਂ ਵਾਪਸ ਹਸਪੀਟਲ ਆ ਕੇ ਫੇਰ ਬਹਿੰਦੇ।
ਹਾਂਜੀ, ਇਸ ਵਾਰ ਜਿਹੜੀ ਤੁਸੀਂ ਆਸ ਲੈ ਕੇ ਆਏ ਸੀ ਨਾ, ਉਹ ਤੁਹਾਡੀ ਪੂਰੀ ਹੋ ਗਈ ਹੈ। ਦੇਖੋ ਜੀ, ਮੈਂ ਆਪਣੀ ਡਾਕਟਰੀ ਲਾਈਨ ਦੇ ਵਿੱਚ ਇੱਦਾਂ ਦੇ ਕੇਸ ਤਾਂ ਬਥੇਰੇ ਦੇਖੇ ਆ, ਬਟ ਤੁਹਾਡਾ ਕੇਸ ਮੈਨੂੰ ਸਾਰੀ ਜ਼ਿੰਦਗੀ ਯਾਦ ਰਹੂਗਾ। ਨਾਲੇ ਰਾਧਿਕਾ ਜੀ, ਤੁਹਾਨੂੰ ਇੰਨਾ ਪਤਾ ਤੁਹਾਨੂੰ ਥਰਡ ਮੰਥ ਲੱਗਿਆ ਹੋਇਆ ਹੈ?
ਜੀ ਫਿਰ ਦੋਸਤੋ, ਕੀ ਲੱਗਦਾ, ਰਾਧਿਕਾ ਦੇ ਕੁੜੀ ਹੋਏਗੀ ਜਾਂ ਮੁੰਡਾ, ਜਾਂ ਫਿਰ ਜੈਸਮੀਨ ਜਾਂ ਸ਼ਰੀਕੇ ਜਾਂ ਜੈਸਮੀਨ ਦੀ ਮੰਮੀ ਕੋਈ ਚਾਲ ਚੱਲੇਗੀ? ਘੈਂਟ ਘੈਂਟ ਟਵਿਸਟ ਆਉਂਦਾ ਵੇ, ਬਣੇ ਰਹੋ ਸਟੋਰੀ ਦੇ ਨਾਲ, ਕਿਉਂਕਿ ਡਾਕਟਰ ਨੇ ਹਲੇ ਇਹ ਕਿਹਾ ਕਿ ਤੁਸੀਂ ਪ੍ਰੈਗਨੈਂਟ ਹੋ, ਬੱਚਾ ਤਾਂ ਨਹੀਂ ਹੋਇਆ। ਬਹੁਤ ਸੋਹਣੇ ਸੋਹਣੇ ਟਵਿਸਟ ਪਏ ਨੇ।